ਨਾਭਾ ਪਟਿਆਲਾ ਰੋਡ ਤੇ ਲਗਾਇਆ ਗਿਆ ਧਰਨਾ। ਪਿੰਡ ਮੰਡੋਰ ਦੀ ਸ਼ਾਮਲਾਟ ਜ਼ਮੀਨ ਦਾ ਠੇਕਾ ਭਰਨ ਦੇ ਬਾਵਜੂਦ ਵੀ ਨਹੀਂ ਮਿਲ ਰਿਹਾ ਕਬਜ਼ਾ। ਲੋਕਾਂ ਨੇ ਪ੍ਰਸ਼ਾਸਨ ਅਤੇ ਮੰਤਰੀ ਦੇ ਖਿਲਾਫ ਦਿੱਤਾ ਧਰਨਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ, ਮੈਂ ਗ੍ਰਾਮ ਪੰਚਾਇਤ ਮਰੌੜ ਸਰਪੰਚ ਜੀ।
ਠੀਕ ਹੈ ਜੀ।
ਇਹ ਜਿਹੜਾ ਸਟੈਪ ਚੱਕਿਆ ਅੱਜ ਨਗਰ ਨਿਵਾਸੀਆਂ ਨੇ, ਇਹ ਕੋਈ ਪਹਿਲਾ ਸਟੈਪ ਨਹੀਂ ਹੈ ਜੀ। ਇਸ ਤੋਂ ਪਹਿਲਾਂ ਵੀ ਡਾਕਟਰ ਬਲਵੀਰ ਸਿੰਘ ਜੀ, ਜਿਹੜੇ ਕਿ ਇਸ ਹਲਕੇ ਦੀ ਨੁਮਾਇੰਦਗੀ ਕਰ ਰਹੇ ਨੇ, ਉਹਨਾਂ ਦੇ ਘਰ ਦੇ ਅੱਗੇ ਜਿਹੜਾ ਇਹ ਝਰ- ਧਰਨਾ ਸੀ, ਚਾਰ ਦਿਨ ਤਿੰਨ ਰਾਤ ਲਗਾਤਾਰ ਲੱਗਿਆ ਰਿਹਾ ਸੀ।
ਠੀਕ ਹੈ।
ਉਹਨਾਂ ਦੇ ਭਰੋਸਾ ਦਿਵਾਉਣ ਤੇ, ਡੀਸੀ ਸਾਹਿਬ ਪਟਿਆਲਾ ਦੇ ਪ- ਭਰੋਸਾ ਦਿਵਾਉਣ ਤੇ, ਐਸਐਸਪੀ ਸਾਹਿਬ ਦੇ ਭਰੋਸਾ ਦਿਵਾਉਣ ਤੇ ਤਾਂ ਉਹ ਜਿਹੜਾ ਧਰਨਾ ਸੀ ਚੁੱਕਿਆ ਗਿਆ ਸੀ। ਪਰ ਜਿਹੜੀ ਇਹ ਗੱਲ ਆਪਣੇ ਅੱਜ ਤੁਹਾਨੂੰ ਤਹਿਸੀਲਦਾਰ ਸਾਹਿਬ ਨੇ ਦੱਸੀ ਹੈ ਵੀ ਅੱਜ ਸਾਨੂੰ ਪੋਸਟਪੋਨ ਕਿਸੇ ਕਾਰਨਾਂ ਕਰਕੇ ਕਰਨਾ ਕਰ ਪਿਆ ਹੈ। ਇਹ ਤਾਂ ਇਹ ਜਿਹੜਾ ਕਬਜ਼ਾ ਕਾਰਵਾਈ ਸੀ, ਅੱਜ ਪਹਿਲੀ ਵਾਰ ਨਹੀਂ ਮੁਲਤਵੀ ਹੋਈ, ਅੱਜ ਤੀਜੀ ਵਾਰ ਮੁਲਤਵੀ ਹੋਈ ਹੈ।
ਠੀਕ ਹੈ।
ਜਦੋਂ ਕਿ ਹਾਈ ਕੋਰਟ ਦੀ ਡਾਇਰੈਕਸ਼ਨ ਵੀ ਸੀ ਅੱਜ ਪ੍ਰਸ਼ਾਸਨ ਨੂੰ ਵੀ ਜਿਹੜੇ ਚੁਕੌਤੀਕਾਰ ਨੇ, ਉਹਨਾਂ ਨੇ ਪੂਰੀ ਪੇਮੈਂਟ ਹੈ ਭਰਤੀ, ਡੇਢ ਮਹੀਨਾ ਹੋ ਗਿਆ ਬੋਲੀ ਹੋਈ ਨੂੰ, ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਬੋਲੀ ਹੋਈ ਹੈ। ਇਹ ਸਰਕਾਰੀ ਸਹਿ ਦੇ ਉੱਪਰ ਹੈ ਜਿਹੜਾ ਸਾਰਾ ਡਰਾਮਾ ਬਾਰ-ਬਾਰ ਹੋ ਰਿਹਾ ਹੈ, ਕਿਉਂਕਿ ਇਸ ਪ੍ਰਸ਼ਾਸਨ ਇੱਥੋਂ ਤੱਕ ਫੇਲ ਹੋ ਚੁੱਕਿਆ ਹੈ ਵੀ ਹਾਈ ਕੋਰਟ ਦੀ ਵੀ ਪਰਵਾਹ ਨਹੀਂ ਮੰਨ ਰਿਹਾ। ਜਿਹੜਾ ਪ੍ਰਸ਼ਾਸਨ ਹੈ, ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਉਰੋਂ ਵਿਧਾਇਕ ਨੇ ਡਾਕਟਰ ਬਲਵੀਰ ਜੀ, ਉਹਨਾਂ ਨੇ ਆਪਣੇ ਹੱਥਾਂ ਦੇ ਵਿੱਚ ਇੰਨਾ ਜਕੜ ਰੱਖਿਆ ਹੈ ਵੀ ਉਹਨਾਂ ਨੂੰ ਕਿਸੇ ਇੱਥੇ ਸਿਸਟਮ ਦੀ ਪਰਵਾਹ ਨਹੀਂ, ਕਿਉਂਕਿ ਜਿਹੜੀ ਸਾਮਲਾਟ ਜ਼ਮੀਨ ਹੈ, ਗਰੀਬ ਪਰਿਵਾਰਾਂ ਨੇ, ਐਸਸੀ ਪਰਿਵਾਰਾਂ ਨੇ ਪੈਸੇ ਭਰ ਦਿੱਤੇ ਨੇ, ਉਹਨਾਂ ਨੂੰ ਕਬਜ਼ਾ ਨਹੀਂ ਮਿਲ ਰਿਹਾ। ਜਿਹੜੇ ਬੰਦੇ ਪਿਛਲੀ ਵਾਰ ਦੇ ਡਿਫਾਲਟਰ ਨੇ, ਉਹ ਜ਼ਮੀਨ ਦੇ ਵਿੱਚੋਂ ਉੱਠ ਨਹੀਂ ਰਹੇ, ਤੇ ਜਿਹੜੇ ਜਨਰਲ ਕੈਟਾਗਰੀ ਨਾਲ ਸੰਬੰਧਿਤ ਨੇ, ਉਹਨਾਂ ਨੇ ਆਪਣਾ ਝੋਨਾ ਵੀ ਲਾ ਲਿਆ, ਇੱਕ ਵੀ ਬੰਦੇ ਤੋਂ ਪੈਸਾ ਨਹੀਂ ਭਰਵਾਇਆ ਜਾ ਰਿਹਾ। ਇਹ ਸਾਰਾ ਜਿਹੜਾ ਇੱਕ ਵੋਟ ਬੈਂਕ ਦਾ ਰਾਜ ਕੀਤਾ ਜਾ ਰਿਹਾ ਹੈ, ਲੋਕਾਂ ਦੇ ਹਿੱਤਾਂ ਦੇ ਨਾਲ ਖੇਡਿਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਲੋਕ ਮਜ- ਮਜਬੂਰ ਹੋ ਕੇ ਸੜਕਾਂ ਤੇ ਉਤਰਨ ਲਈ ਮਜਬੂਰ ਹੋਏ ਨੇ। ਇਹਦਾ ਸਿੱਧੇ ਤੌਰ ਤੇ ਜਿਹੜਾ ਪਟਿਆਲਾ ਪ੍ਰਸ਼ਾਸਨ ਤੇ ਆਮ ਆਦਮੀ ਪਾਰਟੀ ਦੇ ਜੋ ਵਿਧਾਇਕ ਮੰਤਰੀ ਨੇ ਡਾਕਟਰ ਬਲਬੀਰ ਸਿੰਘ ਜੀ, ਉਹ ਨੇ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਡੇਢ ਮਹੀਨਾ ਹੋ ਗਿਆ ਬੋਲੀ ਹੋਈ ਨੂੰ। ਡਾਕਟਰ ਨੇ ਮਤਲਬ ਇੰਨਾ ਪ੍ਰਸ਼ਾਸਨ ਤੇ ਦਬਾਅ ਪਾਇਆ, D C, A D C, S S P, D S B, deputy director, B D O, ਸਾਰਿਆਂ ਨੂੰ ਅਸੀਂ ਮਿਲੇ, ਮਤਲਬ ਕੋਈ ਬਾਂਹ ਨਹੀਂ ਫੜਾ ਰਿਹਾ, ਮਤਲਬ ਜਿਵੇਂ ਅੱਖਾਂ ਦੀ ਪੱਟੀ ਬੰਨੀ ਵੀ ਹੁੰਦੀ ਆ, ਕੋਈ ਪਰਵਾਹ ਹੀ ਨਹੀਂ ਕਾਨੂੰਨ ਦੀ। ਹਾਈ ਕੋਰਟ 'ਚ ਰਿਟ ਪਾਤੀ, ਉਹਦੀ ਉਹਨਾਂ ਨੇ ਕਿਹਾ ਵੀ ਕੱਲ੍ਹ ਨੂੰ ਜਵਾਬ ਦੇ ਦਿਓ, ਉਹਦੇ ਦੀ ਉਹਦਾ ਕੋਈ ਜਵਾਬ ਨਹੀਂ ਦੇ ਰਹੇ, ਉਹਦੇ ਤੇ ਕੋਈ ਸੁਣਵਾਈ ਨਹੀਂ। ਕੋਈ ਪ੍ਰਸ਼ਾਸਨ ਬਸ ਆਇਆ, ਉੱਠ ਖੜੋ, ਜਨਤਾ ਔਖੀ ਹੁੰਦੀ ਹੈ, ਜਨਤਾ ਔਖੀ ਹੋ, ਕੋਈ ਬੰਦਾ ਮਰ ਜੂ। ਇੱਥੇ ਮੁੰਡੇ ਨੇ ਤੇਲ ਪਾ ਲਿਆ ਤੀ ਜੀ, ਉਹ ਮਰ ਗਿਆ, ਕੌਣ ਜ਼ਿੰਮੇਵਾਰ ਆ? ਜਮੀ ਨਹੀਂ ਮਤਲਬ ਪਰਵਾਹ ਵੀ ਕੋਈ ਮਰੇ ਕੋਈ ਰਹੇ। ਇੰਨਾ ਅਹ, ਉਹ ਰਾਜ ਹੋ ਗਿਆ, ਮਤਲਬ ਅਹ, ਗੁੰਡਾ ਰਾਜ ਜਿਹੜਾ ਕੋਈ ਸੁਣਾਈ ਨਹੀਂ।
ਤੁਸੀਂ ਵੋਟਾਂ ਪਾਈਆਂ ਨੇ, ਐਮਐਲਏ ਬਣਾਏ ਨੇ, ਬ- ਫਿਰ ਕੀ ਇਹ ਕਹਿਣਾ ਚਾਹੁੰਦੇ ਹੋ, ਵੋਟਾਂ ਪਾਈਆਂ ਨੇ ਹੁਣ ਤੱਕ ਉਹਨਾਂ ਨੂੰ?
ਵੋਟਾਂ ਤਾਂ ਪਾਈਆਂ ਦੀ ਵੀ ਬਦਲਾਅ ਹੋਊਗਾ, ਚੰਗੇ ਅ, ਆਹੋ ਹੋਣਗੇ, ਮਤਲਬ ਮੁੱਖ ਮੰਤਰੀ, ਐਮਐਲਏ, ਪਰ ਇਹਨਾਂ ਨੇ ਤਾਂ ਬਰਬਾਦ ਕਰਤਾ ਪੰਜਾਬ ਨੂੰ। ਇੰਨਾ ਕਰਜ਼ਾ ਲੈ ਕੇ ਬੱਚੇ ਬੱਚੇ ਦੇ ਸਿਰ ਚਾਰ ਚਾਰ ਪੰਜ ਪੰਜ ਲੱਖ ਰੁਪਏ ਸਿਰ ਚੜਾਤਾ, ਚੜੇ ਸੂਰਜ ਕਰਜ਼ਾ ਲਈ ਜਾਂਦੇ ਨੇ, ਆਪ ਅ, ਜਾਇਦਾਦਾਂ ਬਣਾ ਰਹੇ ਨੇ, ਲੋਕਾਂ ਦਾ ਖੂਨ ਪਸੀਨੇ ਦੀ ਕਮਾਈ ਖਾ ਰਹੇ ਨੇ।
ਤੇ ਬੈਠਣਾ ਦੀ ਕੁਰਸੀ ਤੇ ਜਾਂ ਇਨਸਾਫ ਕਰਨ ਦਾ ਹੀ ਨਹੀਂ ਪਤਾ। ਇਨਸਾਫ ਕਰੇ ਸਰਕਾਰ, ਉਹ ਹੁੰਦੀ ਹੈ ਜਿਹੜੀ ਇਨਸਾਫ ਦੀ ਹੁੰਦੀ ਹੈ। ਇਹ ਤਾਂ ਪਾਪੀ ਨੇ, ਪਾਪ ਰੱਖਦੇ ਨੇ। ਜਿਹੜੇ ਤਾਂ ਫਰੀ ਮਾਰੇ ਨੇ ਉਹਨਾਂ ਨੂੰ ਦੇ ਰਹੇ ਨੇ, ਜਿਹੜੇ ਪੈਸੇ ਲਾ ਰਹੇ ਆ ਅਸੀਂ, ਸਾਨੂੰ ਕੁਝ ਦਿੰਦੇ ਨਹੀਂ। ਅਸੀਂ ਔਕਣੇ ਬੈਠੇ ਹੈਗੇ। ਆ ਪੁਲਿਸ ਸਾਰੀ ਇਹ ਉਹਨਾਂ ਦੀ ਬਣ ਜਾਂਦੀ ਹੈ, ਸਰਕਾਰ ਉਹਨਾਂ ਦੀ ਹੈ, ਸਾਡਾ ਤਾਂ ਕੋਈ ਬਣਦਾ ਨਹੀਂ। ਅਸੀਂ ਤਾਂ ਤਾਂ ਬੈਠੇ ਹਾਂ, ਜਿੰਨਾ ਚਿਰ ਸਾਡਾ ਕੋਈ ਹੱਲ ਨਹੀਂ ਹੁੰਦਾ ਅਸੀਂ ਇੱਥੋਂ ਉੱਠ ਕੇ ਨਹੀਂ ਜਾਂਦੇ।
ਚਾਹੇ ਸਾਨੂੰ ਮਾਰ ਦੇਣ, ਚਾਹੇ ਅਸੀਂ ਮਰ ਜਾਈਏ, ਹਾਂ, ਅਸੀਂ ਨਹੀਂ ਉੱਠਦੇ ਉਰੇ।
ਮਾਰ ਦੇਣ, ਚਾਹੇ ਮਰ ਜਾਈਏ, ਚਾਹੇ ਅਸੀਂ ਤਾਂ ਉਰੇ ਬੈਠੇ ਆ।
ਇਹ ਕੀ ਗੱਲ ਹੈ ਵੀ ਪੈਸੇ ਭਰਨ ਵਾਲਾ ਕੋਈ ਹੈ, ਖਾਣ ਵਾਲਾ ਕੋਈ ਹੈ।
ਬਾਣਾ ਖਾਂਦਾ ਕੋਈ ਹੈ।
ਤਿੰਨ ਸਾਲ ਹੋ ਗਏ ਇਹਨਾਂ ਨੂੰ ਖਾਂਦਿਆਂ ਨੂੰ। ਸਾਡੇ ਵਾਰੀ ਹੁਣ ਪੈਸੇ ਭਰੇ ਹੋਏ ਵੀ ਕਹਿੰਦੇ ਅਸੀਂ ਖਾਣ ਨਹੀਂ ਦਿੰਦੇ। ਇਹ ਕਿੱਥੇ ਲਿਖੀ ਹੈ? ਪਹਿਲਾਂ ਵੀ ਸਰਕਾਰ ਆਉਂਦੀ ਜਾਂਦੀ ਰਹੀ ਹੈ, ਕੋਈ ਆ ਤਾਂ ਨਹੀਂ ਵੀ ਜਿਹੜੀ ਨਹੀਂ ਭਰਦੀ ਪੈਸੇ ਉਹਨੂੰ ਦਿੰਦੀ ਸੀ।
ਇਹੀ ਜਿਹੀ ਤਾਂ ਗੰਦੀ ਸਰਕਾਰ ਹੀ ਨਹੀਂ।
ਪੈਸੇ ਭਰ ਕੇ ਅਸੀਂ ਲੈਤੀ ਹੈ। ਇਹੀ ਜੀ ਗੰਦੀ ਸਰਕਾਰ ਨਹੀਂ ਅਸੀਂ ਦੇਖੀ। ਨਾ ਕੋਈ ਪੁ- ਅਹ ਸ- ਸਵਾਸਣ ਕਰੇ, ਨਾ ਕੋਈ ਅਹ, ਜਿਹੜਾ ਬੈਠਾ ਚੌਕੀ ਤੇ ਉਹ ਨਾ ਕਰੇ, ਫੇਰ ਸਾਡਾ ਕੀ ਬਣੂਗਾ? ਅਸੀਂ ਨਹੀਂ ਉੱਠਦੇ ਉਰੋਂ।
ਇੰਨੇ ਇੰਨੇ ਲੱਖ ਰੁਪਈਆ ਭਰਿਆ ਵਾ, ਅਸੀਂ ਕਿਵੇਂ ਉੱਠਾਂਗੇ? ਅਸੀਂ ਨਹੀਂ ਉੱਠਦੇ ਹੈਗੇ। ਹਾਂ, ਅਸੀਂ ਨਹੀਂ ਉੱਠਦੇ, ਅਸੀਂ ਜ਼ਮੀਨ ਲੈ ਕੇ ਹਟਾਂਗੇ।
ਬਾਈ ਜੀ, ਉਹ ਦੂਜੀ ਧਿਰ ਵਾਲੇ ਜਿਹੜੇ ਤੁਹਾਡੇ ਤੇ ਦੋਸ਼ ਲਾ ਰਹੇ ਨੇ ਕਿ ਇਹਨਾਂ ਨੂੰ ਪਿੱਛੇ ਤੋਂ ਚੱਕਤਾ ਕਿਸੇ ਹੋਰ ਨੇ, ਉਹ ਜ਼ਮੀਨ ਲੈਣ ਵਾਸਤੇ ਕਿਸੇ ਜ਼ਿਮੀਂਦਾਰ ਨੇ।
ਹਾਂਜੀ, ਲਾਇਆ ਕਿਹਨੇ ਆਏ? ਫਿਰ ਵੀ ਡਾਕਟਰ ਨੇ ਲਾਇਆ ਹੈ।
ਹਾਂਜੀ, ਵੀ ਤੁਸੀਂ ਤੁਹਾਡੇ ਪਿੱਛੇ ਕੋਈ ਬੰਦਾ ਹੈ ਜਿਹੜਾ ਜ਼ਿਮੀਂਦਾਰ ਹੈ ਤਕੜਾ, ਉਹਨੇ ਉਹਨੇ ਪੈਸੇ ਲਾਏ ਆ ਆਪ ਵਾਹੀ
ਅੱਛ- ਹਾਂ ਹੈਗਾ। ਹਾਂ,
ਕੋਈ ਨਹੀਂ ਵੀਰੇ, ਕਿਸੇ ਨੇ
ਕਰਨ ਵਾਸਤੇ।
ਕਿਸੇ ਪੈਸਾ ਨਹੀਂ ਲਾਇਆ, ਕਿਸੇ ਨੇ ਕਿਸੇ ਨੇ ਪੈਸਾ ਨਹੀਂ ਲਾਇਆ ਹੈਗਾ ਨਾ, ਕਿਸੇ ਨੇ ਪੈਸਾ ਨਹੀਂ ਲਾਇਆ।
ਕੋਈ ਪੈਸਾ ਨਹੀਂ ਲਾਇਆ ਜ਼ਿਮੀਦਾਰ ਨੇ। ਜੇ ਜ਼ਿਮੀਦਾਰ ਕੋਈ ਬਾਹੂਗਾ, ਅਸੀਂ ਉਹਦਾ ਜ਼ਿੰਮੇਵਾਰ ਆ। ਹਾਂ, ਅਸੀਂ ਐਸਸੀ ਕੋਟੇ ਵਾਲਿਆ ਯਾਰ, ਐਸਸੀ ਕੋਟਾ, ਐਸਸੀ ਕੋਟੇ ਹੀ ਬਾਹੂਗਾ।
ਹਾਂ।
ਪੈਸੇ ਲਿੱਤੇ ਨੇ ਜੀ, ਕਿਸੇ ਨੇ ਪੈਸੇ ਭਰੇ ਨੇ, ਅਸੀਂ ਜ਼ਿੰਮੇਵਾਰ ਨਹੀਂ।
ਜੇ ਕੋਈ ਜ਼ਿਮੀਦਾਰ ਬਾਹੂਗਾ ਤਾਂ ਸਾਡੇ ਤੇ ਕੇਸ ਕਰਨਾ, ਜੋ ਬਣਦਾ ਕਾਨੂੰਨੀ ਕਾਰਵਾਈ ਕਰਨਾ। ਠੀਕ ਹੈ ਜੀ, ਅਸੀਂ ਸਾਰੇ।
ਅੱਛਾ, ਓਕੇ, ਤਾਂ ਤੰਗ ਹੋਏ ਮਾੜੇ ਮੋਟੇ?
ਦੋ ਘੰਟੇ ਹੋ ਗਏ ਖੜੇ ਨੂੰ। ਹਾਂ, ਬੜੇ ਤੰਗ ਆ ਭਰਾ, ਗੈਸ ਵਾਲੀ ਗੱਡੀ।
ਅੱਛਾ, ਹਾਂ।
ਦੋ ਘੰਟੇ ਨਾਲ ਤੰਗ ਹੋਇਆ ਜ਼ਿਮੀਂਦਾਰਾਂ ਨੇ।